ਇਸ ਵੀਡੀਓ ਦੇ ਵਿੱਚ ਇਹ ਜਨਾਨੀ ਸੁੰਨੀ ਗਲੀ ਦੇ ਕੋਲ ਖੜੀ ਨਜ਼ਰ ਆ ਰਹੀ ਹੈ ਤੇ ਜਨਾਨੀ ਮੁੰਡਿਆਂ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀ ਹੈ। ਅੱਗੇ ਜੋ ਇਹ ਜਨਾਨੀ ਅਤੇ ਮੁੰਡਾ ਕਰਨ ਵਾਲੇ ਨੇ, ਉਹ ਸੀਨ ਦੇਖ ਤੁਸੀਂ ਸੋਚਾਂ ਵਿੱਚ ਜ਼ਰੂਰ ਪੈ ਜਾਓਗੇ ਕਿ ਆਖਰ ਇਹ ਜਨਾਨੀ ਦੇਖ ਕੀ ਰਹੀ ਹੈ। ਜੀ ਹਾਂ, ਹੁਣ ਦੇਖੋ ਮੁੰਡਾ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਆ ਤੇ ਝਟਪਟ ਜਨਾਨੀ ਨੇ ਜਾਸੂਸੀ ਅੱਖ ਨਾਲ ਆਸੇ-ਪਾਸੇ ਦੇਖਿਆ ਤੇ ਮੁੰਡੇ ਦੇ ਹੱਥ ਤੇ ਇੱਕ ਛੋਟੀ ਜਿਹੀ ਨਾ ਦਿਖਣ ਵਾਲੀ ਪੁੜੀ ਧਰ ਦਿੱਤੀ ਤੇ ਮੁੰਡਾ ਝਟਪਟ ਰਫੂ ਚੱਕਰ ਹੋ ਗਿਆ। ਇੰਨਾ ਹੀ ਨਹੀਂ ਜਨਾਬ, ਅੱਗੇ ਦੇਖੋ ਆ ਬੰਦਾ ਇਹੋ ਜਿਹੀਆਂ ਪੁੜੀਆਂ ਮੁੰਡਿਆਂ ਨੂੰ ਫੜਾਉਂਦਾ ਦਿਖਾਈ ਦਿੱਤਾ ਤੇ ਜਿਸ ਤੋਂ ਬਾਅਦ ਜਨਾਨੀ ਮੁੰਡੇ ਤੋਂ ਪੈਸੇ ਫੜਦੀ ਵੀ ਨਜ਼ਰ ਆ ਰਹੀ ਹੈ, ਜਿਸ ਦੀ ਘਟੀਆ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦਰਅਸਲ ਇਹ ਵੀਡੀਓ jalandhar ਦੇ ਹਲਕਾ ਨਕੋਦਰ ਦੇ ਪਿੰਡ ਸ਼ੰਕਰ ਦੀ ਹੈ, ਜਿੱਥੇ ਧੜੱਲੇ ਦੇ ਨਾਲ ਨਸ਼ਾ ਚੂਰਨ ਦੀਆਂ ਪੁੜੀਆਂ ਵਾਂਗ ਵੇਚਿਆ ਜਾ ਰਿਹਾ। ਜਦੋਂ ਇਸ ਬਾਬਤ ਨਕੋਦਰ ਦੇ ਪੁਲਿਸ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਜਨਾਬ ਨੇ ਜੋ ਗੱਲ ਨੂੰ ਗੋਲਮੋਲ ਕਰਦੇ ਹੋਏ ਪੱਤਰਕਾਰਾਂ ਨੂੰ ਕਿਹਾ, ਉਹ ਸੁਣੋ।
ਦੇਖੋ, ਜਿਹੜੀ ਤੁਸੀਂ ਮੈਨੂੰ ਵੀਡੀਓ ਦਿਖਾ ਲਈ ਆ, ਉਹਦੇ ਵਿੱਚ ਇੱਕ ਮੋਟਰਸਾਈਕਲ ਤੇ ਸਵਾਰ ਜਵਾਨ ਤੇ ਲੇਡੀਜ਼ ਗੱਲਾਂ ਕਰਦੇ, ਨਸ਼ਾ ਕਿਤੇ ਨਹੀਂ ਦਿਸਿਆ ਉਹਦੇ ਵਿੱਚ। ਉਹਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਨਸ਼ਾ ਜਿਹੜਾ ਕਹਿ ਰਹੇ ਉਹ ਕਿਤੇ ਵੀ ਕਿਸੇ ਚੀਜ਼ ਦਾ ਆਦਾਨ ਪ੍ਰਦਾਨ ਹੁੰਦਾ ਦਿਖਾਈ ਨਹੀਂ ਦਿੰਦਾ। ਇਹ ਮੈਂ
ਸਰ ਸਰ ਇੱਕ ਵੀਡੀਓ ਨਹੀਂ, ਚਾਰ ਵੀਡੀਓ ਆ ਜਿਨ੍ਹਾਂ ਦੇ ਵਿੱਚ ਨਸ਼ਾ ਵੇਚਦੇ ਵੀ।
ਚਲੋ ਜਿਹੜੀ ਤੁਸੀਂ ਮੈਨੂੰ ਦਿਖਾਈ ਆ, ਉਹਦੇ ਵਿੱਚ ਕਿਤੇ ਵੀ ਨਸ਼ਾ ਦਿ- ਦਿੰਦੇ ਦਿਖਾਈ ਨਹੀਂ ਦੇ ਰਹੇ। ਬਾਕੀ ਜਿਹੜੀ ਗੱਲ ਸ਼ੰਕਰ ਪਿੰਡ ਦੀ ਹੈ, ਸ਼ੰਕਰ ਇੱਕ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਆ ਇਹ ਡਰੱਗ ਹੌਟਸਪੌਟ ਆ, ਜਿੱਥੇ ਪੁਲਿਸ ਸਮੇਂ-ਸਮੇਂ ਤੇ ਕਾਰਵਾਈ ਕਰਦੀ ਰਹੀ ਆ। ਮੇਰੀ ਤੈਨਾਤੀ ਤੇ ਵੀ, ਮੈਂ ਜਦੋਂ ਇੱਥੇ ਤੈਨਾਤ ਹੋਇਆ ਉਦੋਂ ਵੀ ਇੱਥੇ ਕਾਰਵਾਈ ਕਰਕੇ ਇੱਕ ਵੱਡੇ ਪੱਧਰ ਤੇ ਜਿਹੜਾ ਆ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਸੀ ਗੈਰ ਕਾਨੂੰਨੀ, ਜਿੱਥੇ ਪੱਚੀ ਨੌਜਵਾਨ ਗੈਰ ਕਾਨੂੰਨੀ ਤੌਰ ਤੇ ਰੱਖੇ ਸੀ, ਉਹਨਾਂ ਨੂੰ ਆਪਾਂ ਨਸ਼ਾ ਛਡਾਊ ਕੇਂਦਰ 'ਚ ਦਾਖਲ ਕਰਾਇਆ ਸੀ। ਉਦੋਂ ਵੀ ਦੋ ਪਰਚੇ, ਜਿਹੜੀ ਇੱਥੇ ਦੀ ਮੇਨ ਹੈਗੀ ਆ ਰਾਣੋ ਰਾਣੋ ਕਰਕੇ ਆ, ਉਦੋਂ ਦੀ ਭੱਜੀ ਹੋਈ ਆ। ਉੱਤੇ ਕਮਰਸ਼ੀਅਲ ਕੁਆਂਟੀਟੀ ਦੀ ਉਹਦੇ ਕੋਲ ਬਰਾਮਦਗੀ ਹੋਈ ਸੀ, ਕਮਰਸ਼ੀਅਲ ਕੁਆਂਟੀਟੀ ਦਾ ਪਰਚਾ ਦਿੱਤਾ ਸੀ, ਜਿਹਦੀ ਕਿ ਬੇਲ ਇੱਥੋਂ ਸੈਸ਼ਨ ਕੋਰਟ ਤੋਂ ਵੀ ਨਾਮਨਜ਼ੂਰ ਹੋ ਚੁੱਕੀ ਆ। ਉਹਦੇ ਦੀ ਗ੍ਰਿਫਤਾਰੀ ਲਈ ਲਗਾਤਾਰ ਆਪਾਂ ਕੋਸ਼ਿਸ਼ਾਂ ਕਰ ਰਹੇ ਹਾਂ। ਜਿਹੜੀ ਤੁਸੀਂ ਮੈਨੂੰ ਵੀਡੀਓ ਦਿਖਾ ਲਈ ਆ, ਇਹ ਜਿੰਨਾ ਕੁ ਮੈਂ ਉੱਥੇ ਦਾ ਦੇਖਿਆ ਆ, ਇਹ ਬਿੰਦਰ ਹੁਣਾਂ ਦੇ ਘਰਾਂ ਦੇ ਨੇੜੇ ਦੀ ਵੀਡੀਓ ਆ। ਬਿੰਦਰ ਹੁਣੀ ਤਿੰਨ ਭਰਾ ਆ, ਤਿੰਨਾਂ ਤੇ ਮੈਂ ਆ ਕੇ ਪਹਿਲਾਂ ਇੱਕ ਪਰਚਾ ਦਿੱਤਾ ਸੀ, ਦੋ ਪਰਚੇ ਉਹਨਾਂ ਤੇ ਦੁਬਾਰਾ ਦਿੱਤੇ ਜਾ ਚੁੱਕੇ ਆ। ਜੋ ਪੁਲਿਸ ਸਮੇਂ-ਸਮੇਂ ਤੇ ਜਿਹੜੇ ਵੀ ਇਹ ਹੈਗੇ ਆ ਸਾਨੂੰ ਇਨਪੁਟਸ ਆਉਂਦੀਆਂ, ਉਹ ਤੇ ਕਾਰਵਾਈ ਕਰਦੇ ਰਹਿੰਦੇ ਆ ਤੇ ਜੋ ਵੀ ਬਰਾਮਦਗੀ ਹੁੰਦੀ ਉਹਦੇ ਮੁਤਾਬਕ ਆਪਾਂ ਜਿਹੜੀ ਆ ਪਰਚਾ ਦਰਜ ਕਰਕੇ ਜੋ ਕਾਨੂੰਨੀ ਪ੍ਰਕਿਰਿਆ ਉਹਦਾ ਪਾਲਣ ਕਰੀਦਾ।
ਸਰ, ਅ, ਦੇਖਣ ਚਾਹੁੰਦਾ ਕਿ ਕਈ ਵਾਰ ਕਸ ਆਪਰੇਸ਼ਨ ਦੇ ਤਹਿਤ ਤੁਸੀਂ ਕਈ ਵਾਰੀ ਸਰਚ ਅਭਿਆਨ ਚਲਾਏ ਹੈਗੇ ਆ, ਉਸ ਟਾਈਮ ਜਿਹੜਾ ਹੈਗਾ ਇਹ ਨਸ਼ਾ ਤਸਕਰਾਂ ਨੂੰ ਕਿਉਂ ਨਹੀਂ ਕਾਬੂ ਕੀਤਾ ਜਾਂਦਾ?
ਬ੍ਰਦਰ, ਤੁਸੀਂ ਵੀ ਮੇਰੇ ਨਾਲ ਦੇਖਿਆ ਸੀ, ਇਹ ਨਸ਼ਾ ਤਸਕਰਾਂ ਨੇ ਘਰ ਹੀ ਇਸ ਤਰ੍ਹਾਂ ਦੇ ਬਣਾਏ ਹੋਏ ਆ ਵੀ ਡਾਇਰੈਕਟਲੀ ਇਹਨਾਂ ਦੀ ਘਰ ਦੀ ਅਸੈਸਮੈਂਟ ਬਹੁਤ ਔਖੀ ਆ। ਇਹਨਾਂ ਨੇ ਉੱਚੇ ਉੱਚੇ ਗੇਟ ਲਾ ਕੇ ਮੋਹਰੋਂ ਫਰੰਟ ਪੂਰਾ ਬੰਦ ਕੀਤਾ ਹੋਇਆ, ਉੱਚੀਆਂ ਉੱਚੀਆਂ ਕੰਧਾਂ ਕੀਤੀਆਂ ਹੋਈਆਂ ਆ।
ਇਹਨਾਂ ਨੂੰ ਕੋਈ ਹੋਰ ਤਰੀਕੇ ਵਰਤ ਕੇ ਇਹਨਾਂ ਦੇ ਘਰ ਦੇ ਅੰਦਰ ਜਿਹੜੀ ਐਂਟਰੀ ਕੀਤੀ ਜਾਂਦੀ ਆ, ਉਹਦੇ ਲਈ ਦਸ ਪੰਦਰਾਂ ਮਿੰਟ ਲੱਗ ਜਾਂਦੇ ਆ। ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਇਹ ਪਿੱਛੇ ਨੂੰ ਜਾਂ ਅੱਗੇ ਪਿੱਛੇ ਹੋ ਜਾਂਦੇ ਆ। ਇਸ ਕਰਕੇ ਇਹਨਾਂ ਦੇ ਘਰਾਂ ਦੀ ਬਣਤਰ ਇੱਦਾਂ ਦੀ ਆ ਵੀ ਜਿਹਦੇ ਵਿੱਚ ਅਸੈਸਮੈਂਟ ਜਿਹੜੀ ਆ ਕਿਸੇ ਸਿੱਧੇ ਤਰੀਕੇ ਨਾਲ ਨਹੀਂ ਕੀਤੀ ਜਾ ਸਕਦੀ, ਜਿਸ ਦਾ ਇਹ ਫਾਇਦਾ ਚੁੱਕਦੇ ਆ।
ਸਰ, ਨਸ਼ਾ ਜਿਹੜੇ ਹਜੇ ਵੀ ਤਸਕਰ ਹੈਗੇ ਆ, ਜਿਹੜੇ ਵੇਚ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਸ਼ਾ ਤਸਕਰਾਂ ਨੂੰ ਮੈਸੇਜ ਦਿੱਤਾ ਜੀ, ਡੇਲੀ ਹਫ਼ਤੇ 'ਚ ਦੋ ਵਾਰ ਉਹਨਾਂ ਨੂੰ ਰੇਡ ਕਰੀਦੀ ਆ, ਜੋ ਬਣਦੇ ਆ ਉਹਨਾਂ 'ਤੇ ਕਾਰਵਾਈ ਕਰੀਦੀ ਆ। ਠੀਕ ਆ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਨਸ਼ਾ ਬਿਲਕੁਲ ਨਹੀਂ।
ਜਿਹੜੇ ਹਜੇ ਵੀ ਨਸ਼ਾ ਵੇਚਣੋਂ ਨਹੀਂ ਹਟਦੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹੂੰਗੇ ਵੀ ਜਾਂ ਤਾਂ ਛੱਡ ਦੇਣ ਜਾਂ ਫਿਰ ਫੜ ਕੇ ਸੀਖਾਂ ਦੇ ਪਿੱਛੇ।
ਤਾਂ ਦੱਸ ਦਈਏ ਕਿ ਪਿੰਡ ਸ਼ੰਕਰ 'ਚ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਨਸ਼ੇ ਤਸਕਰਾਂ ਦੀਆਂ ਵੀਡੀਓ ਦੇਖੀਆਂ ਗਈਆਂ ਨੇ, ਜਿਸ ਦੇ ਸਬੰਧ ਵਿੱਚ ਪੁਲਿਸ ਨੇ ਛਾਪੇਮਾਰੀ ਵੀ ਕੀਤੀ ਸੀ, ਪਰ ਫਿਰ ਵੀ ਇਹ ਲੋਕ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆ ਰਹੇ। ਸੋ ਲਗਾਤਾਰ ਅਜਿਹੇ ਮਾਮਲੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਜਾਂ ਫਿਰ ਮਿਲੀ ਭੁਗਤ ਹੋਣ ਵੱਲ ਇਸ਼ਾਰਾ ਕਰ ਰਹੇ ਨੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।